ਮੁਲਾਜ਼ਮ ਡੀਏ 16% ਵਾਧਾ ਕਰ ਸਕਦੀ ਹੈ ਜੀ। ਭਰੋਸੇ ਦੇ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਹੋ ਸਕਦਾ ਮਾਨ ਸਰਕਾਰ ਹੈ ਜੋ ਪਿਛਲਾ ਏਰੀਅਰ ਬਣਦਾ ਹੈ ਜੋ ਡੀਏ ਦਾ, ਉਹ ਵੀ ਦੇ ਸਕਦੀ ਆ। ਦੂਜੇ ਪਾਸੇ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਆ, ਸਾਨੂੰ ਇਹ ਵੀ ਪਤਾ ਲੱਗਿਆ ਭਰੋਸੇ ਦੇ ਸੂਤਰਾਂ ਦੇ ਉੱਪਰ ਵੀ ਜੋ 18,000 ਕਰੋੜ ਰੁਪਇਆ ਪੇ ਦਾ ਏਰੀਅਰ ਬਣਦਾ ਹੈ, ਸਰਕਾਰ ਨੇ ਪਹਿਲਾਂ ਇੱਕ ਨੋਟੀਫਿਕੇਸ਼ਨ ਕੀਤਾ ਵੀ ਵੱਖ-ਵੱਖ ਉਮਰਾਂ 'ਚ ਵੰਡੀਆਂ ਪਾ ਦਿੱਤੀਆਂ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਸਰਕਾਰ ਮੁਲਾਜ਼ਮ ਨੂੰ ਪੇ ਕਮਿਸ਼ਨ ਦਾ ਏਰੀਅਰ ਦੇ ਸਕਦੀ ਹੈ। ਦੂਜੀ ਵੱਡੀ ਮੰਗ ਆ ਪੁਰਾਣੀ ਪੈਨਸ਼ਨ ਦੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਕੀਤਾ ਗਿਆ ਸੀ 2022 ਦੇ ਵਿੱਚ। ਹੋ ਸਕਦਾ ਮਾਰਚ 2027 ਤੋਂ ਪਹਿਲਾਂ ਪਹਿਲਾਂ ਜੋ ਪੁਰਾਣੀ ਪੈਨਸ਼ਨ ਸਕੀਮਾਂ ਲਾਗੂ ਕਰ ਸਕਦੀ ਆ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰ ਸਕਦੀ ਆ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚੇ ਕੰਮਾਂ, ਜੋ ਕੱਚੇ ਕੰਮ ਆ, ਉਹ ਪੱਕੇ ਕੀਤੇ ਜਾ ਸਕਦੇ ਹਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਉਣ ਵਾਲੀਆਂ ਜੋ 27 ਵਿੱਚ ਚੋਣਾਂ ਹੋਣੀਆਂ ਨੇ, ਉਹਨਾਂ ਤੋਂ ਪਹਿਲਾਂ ਲੋਕਾਂ ਨੂੰ ਜਾਂ ਮੁਲਾਜ਼ਮਾਂ ਨੂੰ ਭਰਮਾਉਣਾ ਚਾਹੁੰਦੇ ਆ। ਜਿੰਨੀਆਂ ਵੀ ਪੰਜਾਬ ਸਰਕਾਰ ਮਹਿਕਮੇ ਖਾਲੀ ਪਈਆਂ ਅਸਾਮੀਆਂ, ਉਹ ਵੀ ਭਰੀਆਂ ਜਾ ਸਕਦੀਆਂ ਹਨ। ਦੂਜੇ ਪਾਸੇ ਆਪਾਂ ਗੱਲ ਕਰੀਏ, ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਉਹਨਾਂ ਦੇ ਮਾਣ ਭੱਤੇ 'ਚ ਵਾਧਾ ਹੋ ਸਕਦਾ ਹੈ। ਤੀਸਰੀ ਗੱਲ ਇਹ ਹੈ ਕਿ ਜੋ ਮੋਬਾਈਲ ਭੱਤਾ ਹੈ ਜਾਂ ਰੂਰਲ ਏਰੀਆ ਹੈ ਜਾਂ 37 ਤਰ੍ਹਾਂ ਦੇ ਭੱਤਿਆਂ ਕੱਟ ਲਾਇਆ ਗਿਆ ਹੈ, ਉਹਨਾਂ ਸਮੇਂ ਵਿੱਚ ਉਹ ਜੋ ਇਹ ਵੀ ਭੱਤੇ ਵੀ ਬਹਾਲ ਕਰ ਸਕਦੀ ਪੰਜਾਬ ਸਰਕਾਰ ਆ। ਜੋ ਫੈਕਟਰ 2.59 ਦੀ ਵੱਡੀ ਮੰਗ ਸੀ ਜੀ, ਜੋ ਰਿਟਾਇਰਮੈਂਟ ਹੋਏ ਸਨ ਜੀ, 37 ਤਰ੍ਹਾਂ ਦੇ ਭੱਤਿਆਂ ਤੇ ਕੱਟ ਲਾਇਆ ਗਿਆ ਸੀਗਾ, ਜੋ ਮੁਲਾਜ਼ਮ ਵੱਲੋਂ।
ਹਾਂਜੀ। ਹਾਂਜੀ। ਹਾਂਜੀ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ YouTube channel ਨੂੰ, ਮੇਰੇ ਪਿਆਰੇ ਵੀਰਾਂ ਤੇ ਭੈਣਾਂ ਨੂੰ। ਅੱਜ ਆਪਾਂ ਜਾਣਕਾਰੀ ਲਵਾਂਗੇ ਸਰ ਤੋਂ ਥੋੜੀ ਕਿ 2004 ਤੋਂ ਪਹਿਲਾਂ ਤੋਂ ਭਰਤੀ ਹੋਏ ਮੁਲਾਜ਼ਮ ਨੂੰ ਪੈਨਸ਼ਨ ਸਕੀਮ ਕਦੋਂ ਬਹਾਲ ਕਰ ਸਕਦੀ ਹੈ। ਥੋੜੀ ਜਾਣਕਾਰੀ ਦਓਗੇ ਸਰ ਜੀ ਮੈਨੂੰ ਇਸ ਬਾਰੇ?
2004 ਤੋਂ ਜੋ ਪੁਰਾਣੀ ਪੈਨਸ਼ਨ ਸਕੀਮਾਂ ਆਉਣ ਵਾਲੇ ਸਮੇਂ ਸਰਕਾਰ ਕਰੂਗੀ। ਦੂਜੇ ਪਾਸੇ ਆਪਾਂ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਕਰੀਏ, 5.5 ਸਾਲ ਦਾ ਲਗਭਗ 18,500 ਕਰੋੜ ਤੋਂ ਉੱਪਰ ਬਣਦਾ ਏਰੀਅਰ।
ਹਾਂਜੀ। ਹਾਂਜੀ। ਹਾਂਜੀ।
ਪਰ ਪੰਜਾਬ ਸਰਕਾਰ ਨਾਲ ਸਾਂਝੇ ਫਰੰਟ ਦੇ ਆਗੂਆਂ ਦੀ ਮੀਟਿੰਗ ਕੁਝ ਦਿਨ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਚੰਡੀਗੜ੍ਹ ਹੋਈ ਸੀ, ਜਿਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੰਨਿਆ ਸੀ ਕਿ ਮੈਂ ਤੁਹਾਡਾ ਹੱਕ ਜੋ ਮੰਗਾਂ ਦਾ ਹੱਲ ਆ ਇੱਕ ਹਫ਼ਤੇ 'ਚ ਕਰੂੰਗਾ, ਪਰ ਇੱਕ ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ।
ਹਾਂਜੀ। ਹਾਂਜੀ।
2016 ਤੋਂ ਜੋ ਪੇ ਕਮਿਸ਼ਨ ਦਾ ਏਰੀਅਰ ਸਰਕਾਰ ਨੇ 5.5 ਸਾਲਾਂ ਬਣਦਾ, ਉਹਨੂੰ ਸਰਕਾਰ ਲੈ ਕੇ ਮੁੱਕਰ ਚੁੱਕੀ ਆ। ਇਸ ਸਰਕਾਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜੋ ਕਿ ਚੋਣਾਂ ਨੇੜੇ ਆ ਰਹੀਆਂ 2027 ਦੀਆਂ, ਉਸ ਤੋਂ ਪਹਿਲਾਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾ ਸਕਦਾ ਜੀ। ਪਰ ਪੰਜਾਬ ਸਰਕਾਰ ਵੱਲੋਂ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ ਵੱਖ-ਵੱਖ ਮੁਲਾਜ਼ਮਾਂ ਦੀ ਉਮਰ ਨਾਲ ਵੰਡੀਆਂ ਪਾਤੀਆਂ ਸੀ, ਅਸੀਂ ਜਿਹਨੂੰ ਰੱਦ ਕਰਦੇ ਹਾਂ। ਅਸੀਂ ਮਾਨ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਪੇ ਕਮਿਸ਼ਨ ਦਾ ਏਰੀਅਰ ਦੋ ਜਾਂ ਤਿੰਨ ਕਿਸ਼ਤਾਂ ਵਿੱਚ ਹਰ ਹਾਲਤ ਵਿੱਚ ਦਿੱਤਾ ਜਾਵੇ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਪੇ ਕਮਿਸ਼ਨ ਏਰੀਅਰ ਦਾ ਸੰਬੰਧੀ ਕਦ ਤੱਕ ਦੇ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗੇਗਾ ਜੀ? ਮੈਨੂੰ ਇਸ ਬਾਰੇ ਜਾਣਕਾਰੀ ਦਿਓ ਥੋੜੀ।
ਵੱਡੀ ਮੇਨ ਗੱਲ ਤਾਂ ਵੀ ਪੇ ਕਮਿਸ਼ਨ ਦਾ ਏਰੀਅਰ ਤਾਂ ਸਰਕਾਰ ਦਊਗੀ।
ਹਾਂਜੀ।
ਦੂਜੇ ਪਾਸੇ ਜੋ ਵੱਡੀ ਮੰਗ ਅੱਜ ਜੋ ਸਾਡੇ ਰਿਟਾਇਰਮੈਂਟ ਹੋਏ ਸਾਥੀ, ਉਹਨਾਂ ਨੂੰ ਫੈਕਟਰ 2.59 ਦੇਣਾ ਬਣਦਾ ਸੀ, ਪਰ ਪੰਜਾਬ ਸਰਕਾਰ ਨੇ ਫੈਕਟਰ ਕੱਟ ਦਿੱਤਾ, ਜਿਸ ਨੂੰ ਲੈ ਕੇ ਸਬ ਕਮੇਟੀ ਨਾਲ, ਜਿਸ ਦਾ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਇਹਨਾਂ ਫਰਵਰੀ 27 ਤੱਕ ਦੇ ਸਕਦੀ ਆ, ਕਿਉਂਕਿ ਚੋਣਾਂ ਨੇੜੇ ਆ ਚੁੱਕੀਆਂ ਨੇ।
ਹਾਂਜੀ। ਹਾਂਜੀ।
ਤੇ ਮੈਡਮ ਜੀ, ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਮੰਗਾਂ ਬਾਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਤੁਹਾਨੂੰ ਜਿਹੜੀ ਜਾਣਕਾਰੀ ਦਿੱਤੀ ਹੈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।